ਤੇ ਧਰਮਾਂ ਦੇ ਨਾਮ ਪਰ ਇੰਨੀ ਲੜਾਈਆਂ ਕਿਉਂ ਹੋ ਰਹੀਆਂ ਨੇ?
ਇਸ ਗੱਲ ਤੋਂ ਮੈਨੂੰ ਯਾਦ ਆਇਆ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਰਣਜੀਤ ਸਿੰਘ ਜੀ, ਡੇਲੀ ਸ਼ਾਮ ਨੂੰ ਕਥਾ ਚੱਲਦੀ ਉਹਨਾਂ ਦੀ ਬੰਗਲਾ ਸਾਹਿਬ ਗੁਰਦੁਆਰੇ ਤੋਂ, ਸੰਗਤ ਨੂੰ ਬਹਿ ਕੇ ਪ੍ਰਵਚਨ ਦੇਣਾ, ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ, ਬਾਹਰ ਜਾ ਕੇ ਕੁਛ ਨਹੀਂ ਰੱਖਿਆ, ਦਿਹਾੜੀਆਂ ਲਾਉਂਦੇ ਆ। ਆਪ ਦੇ ਬੱਚੇ ਅਮਰੀਕਾ ਬੈਠੇ ਆ। ਕਾਹਦੇ ਤੁਸੀਂ ਪ੍ਰਚਾਰਕ? ਠੀਕ ਆ। ਫਿਰ ਇੱਕ ਹੋਰ ਵੀ ਗੱਲ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਅਜੇ ਪਿੱਛੇ ਹੀ ਲੰਘ ਕੇ ਗਿਆ। ਲੱਖਾਂ ਕਰੋੜਾਂ ਵਿੱਚ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਉਸ ਦਿਨ ਪਹੁੰਚੀਆਂ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ। ਸੰਗਤ ਮਨੋਂ ਕੀ ਭਾਵਨਾ ਲੈ ਕੇ ਆਈ ਅੰਦਰੋਂ ਕਿ ਅੱਜ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਕੋਈ ਇਤਿਹਾਸ ਸੁਣ ਕੇ ਜਾਵਾਂਗੇ। ਉਹਨਾਂ ਨੇ ਕੀ ਕੀਤਾ? ਉੱਥੇ ਬਹਿ ਕੇ ਗੱਲਾਂ, ਸਟੇਜ ਤੇ ਗੱਲਾਂ ਚੱਲ ਰਹੀਆਂ ਨੇ ਕਿ ਟੱਲੀਆਂ ਛੈਣਿਆਂ ਵਜਾਉਣ ਵਾਲਿਆਂ ਦੀ ਕੋਈ ਕਦਰ ਨਹੀਂ ਹੈ ਜੀ, ਦਰਬਾਰ ਸਾਹਿਬ ਵੇਖੋ ਕਿੱਦਾਂ ਦਾ ਕੀਰਤਨ ਹੁੰਦਾ ਹੈ, ਉੱਥੇ ਦੀ ਮਰਿਆਦਾ ਨੂੰ ਫੋਲੋ ਕਰੋ। ਤੇ ਮੈਂ ਪੁੱਛਾਂ, ਦਰਬਾਰ ਸਾਹਿਬ 'ਚ ਤੇ ਮੀਕਾ ਸਿੰਘ ਦੀ ਵੀ ਕਥਾ ਨਹੀਂ ਚੱਲਦੀ। ਕਦੀ ਪ੍ਰੇਮਾਨੰਦ ਮਹਾਰਾਜ ਨੂੰ ਲੈ ਕੇ ਬਹਿ ਜਾਣਗੇ, ਪਤਾ ਨਹੀਂ ਕਿਹੜਾ ਜੂੜਾ ਕਰਕੇ ਬਹਿ ਜਾਂਦਾ ਹੈ, ਚੰਦਨ ਦਾ ਲੇਪ ਲਗਾ ਕੇ ਬਹਿ ਜਾਂਦਾ ਹੈ, ਆਉਂਦਾ ਜਾਂਦਾ ਕੁਛ ਹੈ ਨਹੀਂ ਉਹਨੂੰ।
ਪਰ ਜਿਵੇਂ ਮੈਂ ਸੁਣਿਆ ਸੀ, ਤੁਸੀਂ ਪ੍ਰੇਮਾਨੰਦ ਮਹਾਰਾਜ ਜੀ ਦੇ ਹੱਕ 'ਚ ਗੱਲ ਕਹੀ ਸੀ।
ਬਿਲਕੁਲ। ਈਵਨ ਮੈਂ ਵੀ ਪ੍ਰੇਮਾਨੰਦ ਮਹਾਰਾਜ ਜੀ ਨੂੰ ਇੰਨਾ, ਮਤਲਬ, ਉਹਨਾਂ ਦੀ ਮੈਂ ਸੁਣਦੀ ਆ, ਲੋਕੀ ਮੈਨੂੰ ਕਹਿੰਦੇ ਆ ਕਿ ਤੂੰ ਆਪਣੀ ਸਿੱਖ ਕੌਮ ਦੀ ਤਾਂ ਹੋਈ ਨਹੀਂ, ਦੂਜਿਆਂ ਦੇ ਬਾਬਿਆਂ ਦੀ ਸਿਫਤ ਤੂੰ ਕਰ ਰਹੀ ਆ। ਪਰ ਕੋਈ ਸੋਚੇ, ਉਹਨਾਂ ਦੀ ਦੋਨੋਂ ਕਿਡਨੀਜ਼ ਫੇਲ ਹੋ ਚੁੱਕੀਆਂ ਨੇ, ਫਿਰ ਵੀ ਸਾਡੇ ਸਿੱਖ ਕੌਮ ਦਾ ਪ੍ਰਚਾਰ ਕਰਦੇ ਨੇ। ਕਿੰਨੀ ਖੁਸ਼ੀ-ਖੁਸ਼ੀ ਗੁਰੂ ਦਾ ਜੈਕਾਰਾ ਲਗਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ ਗੁਰੂ ਕੀ ਫਤਿਹ। ਜੀ। ਸਾਡੇ ਪ੍ਰਚਾਰਕਾਂ ਨੂੰ ਤੇ ਫਤਿਹ ਬੁਲਾਉਣ ਲੱਗਿਆਂ ਤੱਕ ਸ਼ਰਮ ਆਉਂਦੀ ਹੈ।
ਜੀ।